ਸਤਿ ਸ਼੍ਰੀ ਅਕਾਲ। ਅੱਜ ਆਪਾਂ guru nanak Sahib Ji ਦਾ ਤੁਖਾਰੀ ਰਾਗ ਵਿੱਚ ਦਰਜ ਸ਼ਬਦ “ਤੂੰ ਸੁਣ ਕਿਰਤ ਕਰੰਮਾ ਪੁਰਬ ਕਮਾਇਆ” ਦੀ ਵਿਚਾਰ ਕਰਾਂਗੇ।
ਸਤਿ ਸ਼੍ਰੀ ਅਕਾਲ। ਇਹ ਸ਼ਬਦ ਹੈ barah maha ਦਾ ਹਿੱਸਾ ਹੈ।
ਤੇ ਤੁਖਾਰੀ ਰਾਗ ਆਮ ਤੌਰ ਤੇ ਵਿਛੋੜੇ, ਤਾਂਘ ਦੇ ਭਾਵਾਂ ਨਾਲ ਜੁੜਿਆ ਹੁੰਦਾ ਨਾ?
ਬਿਲਕੁਲ ਬਿਲਕੁਲ। ਇਸ ਰਾਗ ਦਾ ਸੁਭਾਅ ਇਸ ਸ਼ਬਦ ਦੇ ਅੰਦਰੂਨੀ ਭਾਵ ਨਾਲ ਬਹੁਤ ਮਿਲਦਾ।
ਤੇ ਇਹ ਜਿਹੜਾ ਖਾਸ ਛੰਦ ਹੈ ਨਾ, ਇਹ ਛੰਦ ਦਾ ਕੇਂਦਰ ਇੱਕ ਬਹੁਤ ਹੀ ਨਿੱਜੀ, ਇੱਕ ਬਹੁਤ ਹੀ ਸਰਵ-ਵਿਆਪੀ ਅਰਦਾਸ ਹੈ।
ਜੀ, ਸ਼ੁਰੂ ਕਰਦੇ ਹਾਂ ਇਸ ਸ਼ਬਦ ਦੀ ਪਹਿਲੀ ਤੁਕ ਤੋਂ, ਤੂੰ ਸੁਣ ਕਿਰਤ ਕਰੰਮਾ ਪੁਰਬ ਕਮਾਇਆ।
ਇੱਥੇ ਕਰਮਾਂ ਦੀ ਗੱਲ ਵੀ ਹੈ ਤੇ ਫਿਰ ਰਜ਼ਾ ਦੀ ਗੱਲ ਵੀ, ਇਹ ਕਿਵੇਂ ਜੁੜਦੀਆਂ ਨੇ?
ਦੇਖੋ, ਤੁਕ ਸ਼ੁਰੂ ਹੁੰਦੀ ਹੈ ਇੱਕ ਸਿੱਧੀ ਪੁਕਾਰ ਨਾਲ, ਹੇ ਰੱਬਾ ਮੇਰੀ ਅਰਜ਼ੋਈ ਸੁਣ, ਤੂੰ ਸੁਣ।
ਹੂੰ।
ਫਿਰ ਗੁਰੂ ਸਾਹਿਬ ਦੱਸਦੇ ਨੇ ਕਿ ਉਹ ਅਰਜ਼ੋਈ ਦਾ ਆਧਾਰ ਕੀ ਹੈ, ਉਹ ਹੈ ਕਰਮਾਂ ਦਾ ਸਿਧਾਂਤ। ਕਿਰਤ ਕਰੰਮਾ ਪੁਰਬ ਕਮਾਇਆ ਮਤਲਬ ਜੋ ਵੀ ਮੈਂ ਪਹਿਲਾਂ ਕਮਾਇਆ, ਜੋ ਕਰਮ ਕੀਤੇ, ਉਹਨਾਂ ਨੂੰ ਤੂੰ ਧਿਆਨ ਵਿੱਚ ਰੱਖ।
ਅੱਛਾ।
ਤੇ ਇਹ ਜਿਹੜੇ ਸਾਰੇ ਜੀਵ ਹਨ, ਸਰੀਰ ਹਨ, ਸਿਰ ਸਿਰ ਮਤਲਬ ਹਰੇਕ ਸਿਰ, ਸਰੀਰ, ਇਹ ਸਭ ਸੁੱਖ ਦੁੱਖ ਸੰਮਾਂ ਦੇ ਚੱਕਰਾਂ ਵਿੱਚ ਫਸੇ ਹੋਏ ਹਨ।
ਠੀਕ।
ਪਰ ਅਸਲੀ ਗਹਿਰਾਈ ਆਂਦੀ ਹੈ ਆਖਰੀ ਹਿੱਸੇ 'ਚ, ਦੇਹੀ ਸੁ ਤੂੰ ਭਲਾ।
ਹਾਂ, ਦੇਹੀ ਸੂ ਤੂੰ ਭਲਾ।
ਇਹਦਾ ਮਤਲਬ ਹੈ ਕਿ ਹੇ ਰੱਬਾ, ਤੂੰ ਜੋ ਵੀ ਦੇ ਰਿਹਾ ਹੈ, ਭਾਵੇਂ ਸੁੱਖ ਭਾਵੇਂ ਦੁੱਖ ਸਾਮਾ, ਉਹ ਤੇਰੀ ਮਰਜ਼ੀ ਹੈ, ਤੇਰੀ ਰਜ਼ਾ ਹੈ, ਤੇ ਜਿਵੇਂ ਤੈਨੂੰ ਚੰਗਾ ਲੱਗਦਾ ਸੋ ਤੂੰ ਭਲਾ, ਉਹੀ ਸਾਡੇ ਲਈ ਸਹੀ ਹੈ, ਭਲਾ ਹੈ।
ਅੱਛਾ, ਕਰਮ ਤਾਂ ਆਪਣਾ ਕੰਮ ਕਰ ਰਹੇ ਨੇ, ਪਰ ਆਖਰੀ ਸਵੀਕਾਰ ਤਾਂ ਪ੍ਰਭੂ ਦੀ ਰਜ਼ਾ ਵਿੱਚ ਹੈ।
ਜੀ, ਅਗਲੀ ਤੁਕ ਹੈ, ਹਰ ਰਚਨਾ ਤੇਰੀ ਕਿਆ ਗਤ ਮੇਰੀ ਹਰ ਬਿਨ ਘੜੀ ਨ ਜੀਵਾਂ। ਇੱਥੇ ਇੰਨੀ ਬੇਵਸੀ ਜੀ ਜਾਂ ਕਹਿ ਲਓ ਨਿਰਭਰਤਾ ਇੰਨੀ ਤਿੱਖੀ ਕਿਉਂ ਹੈ?
ਹਾਂ, ਇਹ ਤੁਕ ਦੱਸਦੀ ਹੈ ਕਿ ਜੀਵ ਦੀ ਰੱਬ ਦੇ ਸਾਹਮਣੇ ਅਸਲ ਹੈਸੀਅਤ ਕੀ ਹੈ। ਪਹਿਲਾਂ ਤਾਂ ਉਹ ਮੰਨਦਾ ਹੈ ਅ, ਰੱਬ ਦੀ ਵਡਿਆਈ, ਉਹਦੀ ਤਾਕਤ, ਹਰ ਰਚਨਾ ਤੇਰੀ, ਇਹ ਸਾਰੀ ਦੁਨੀਆ, ਇਹ ਸਾਰਾ ਖੇਲ, ਇਹ ਸਭ ਤੇਰਾ ਬਣਾਇਆ ਹੋਇਆ ਹੈ।
ਹਾਂਜੀ।
ਫਿਰ ਇਸ ਵੱਡੀ ਰਚਨਾ ਦੇ ਸਾਹਮਣੇ ਆਪਣਾ ਛੋਟਾਪਨ ਮਹਿਸੂਸ ਕਰਕੇ ਸਵਾਲ, ਕਿਆ ਗਤ ਮੇਰੀ?
ਜੇ ਤੂੰ ਨਾ ਹੋਵੇ, ਤੇਰਾ ਆਸਰਾ ਨਾ ਹੋਵੇ, ਤਾਂ ਮੇਰਾ ਕੀ ਬਣੂ, ਮੇਰੀ ਕੀ ਹਾਲਤ ਹੋਏਗੀ, ਮੇਰੀ ਮੁਕਤੀ, ਮੇਰੀ ਚੰਗੀ ਅਵਸਥਾ ਕਿਵੇਂ ਬਣ ਸਕਦੀ ਹੈ?
ਹੂੰ।
ਇਹ ਸਿਰਫ ਸਵਾਲ ਨਹੀਂ, ਇਹ ਇੱਕ ਡਰ ਹੈ, ਡੂੰਘੀ ਚਿੰਤਾ।
ਹਾਂ, ਡਰ ਤਾਂ ਹੈ ਤੇ।
ਫਿਰ ਇਸ ਦਾ ਜਵਾਬ ਵੀ ਹੈ, ਹਰ ਬਿਨ ਘੜੀ ਨਾ ਜੀਵਾਂ। ਮੈਂ ਤੇਰੇ ਬਿਨਾ, ਤੇਰੀ ਯਾਦ ਤੋਂ ਬਿਨਾ, ਤੇਰੇ ਸਹਾਰੇ ਤੋਂ ਬਿਨਾ ਇੱਕ ਘੜੀ, ਇੱਕ ਪਲ ਵੀ ਜਿਉਂਦਾ ਨਹੀਂ ਰਹਿ ਸਕਦਾ।
ਅੱਛਾ।
ਤੇ ਇਹ ਸਿਰਫ ਸਰੀਰਕ ਜੀਵਨ ਦੀ ਗੱਲ ਨਹੀਂ ਹੈ, ਇਹ ਅਸਲ 'ਚ ਆਤਮਿਕ ਜੀਵਨ ਦੀ ਗੱਲ ਹੈ।
ਠੀਕ।
ਤੇਰੇ ਬਿਨਾਂ ਤਾਂ ਰੂਹ ਮੁਰਦਾ ਵਰਗੀ ਹੈ। ਇਹ ਰੱਬ ਤੇ ਪੂਰੇ ਮਤਲਬ ਪੂਰੀ ਤਰ੍ਹਾਂ ਨਿਰਭਰ ਹੋਣ ਦੀ ਗੱਲ ਹੈ, ਸਿਖਰ ਹੈ ਇਹ ਨਿਰਭਰਤਾ ਦਾ।
ਤੇ ਇਸ ਨਿਰਭਰਤਾ ਤੇ ਵਿਛੋੜੇ ਦੇ ਭਾਵ ਨੂੰ ਹੋਰ ਸਾਫ਼ ਕਰਨ ਲਈ ਅਗਲੀ ਤੁਕ 'ਚ ਇੱਕ ਬੜੀ ਸੋਹਣੀ ਮਿਸਾਲ ਦਿੱਤੀ ਗਈ ਹੈ, ਪ੍ਰਿਯ ਬਾਝ ਦੁਹੇਲੀ ਕੋਇ ਨ ਬੇਲੀ, ਗੁਰਮੁਖ ਅੰਮ੍ਰਿਤ ਪੀਵਾਂ। ਇਹ ਤੁਲਨਾ ਕਿਵੇਂ ਕੰਮ ਕਰਦੀ ਹੈ ਤੇ ਇਹਦੇ 'ਚੋਂ ਕੀ ਨਿਕਲਦਾ?
ਹਾਂ, ਇਹ ਤੁਲਨਾ ਤਾਂ gurbani ਦੀ ਖਾਸੀਅਤ ਹੈ, ਰੂਹਾਨੀ ਸੱਚ ਨੂੰ ਦੁਨਿਆਵੀ ਰਿਸ਼ਤਿਆਂ ਰਾਹੀਂ ਸਮਝਾਉਣਾ।
ਹਾਂਜੀ।
ਇੱਥੇ ਜਿਹੜੀ ਜੀਵ ਆਤਮਾ ਹੈ, ਜਿਹੜੀ ਰੱਬ ਤੋਂ ਵਿਛੜੀ ਹੋਈ ਹੈ, ਉਹਦੀ ਤੁਲਨਾ ਕੀਤੀ ਹੈ ਉਸ ਸੁਹਾਗਣ ਨਾਲ ਜਿਸ ਦਾ ਪਤੀ ਕਿਤੇ ਦੂਰ ਗਿਆ ਹੋਵੇ।
ਪ੍ਰਿਯ ਬਾਝ, ਅੱਛਾ।
ਉਹ ਆਪਣੇ ਪਿਆਰੇ ਤੋਂ ਬਹੁਤ ਦੁਖੀ ਹੈ, ਬੇਚੈਨ ਹੈ, ਦੁਹੇਲੀ। ਉਸ ਨੂੰ ਦੁਨੀਆ 'ਚ ਹੋਰ ਕੋਈ ਸੱਚਾ ਸਾਥੀ, ਕੋਈ ਸਹਾਰਾ, ਕੋਈ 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 ਨਾ ਬੇਲੀ ਨਜ਼ਰ ਨਹੀਂ ਆਂਦਾ।
ਹੂੰ।
ਇਹ ਦੱਸਦਾ ਹੈ ਕਿ ਜੀਵ ਆਤਮਾ ਲਈ ਰੱਬ ਦਾ ਮਿਲਾਪ ਹੀ ਅਸਲੀ ਸੁੱਖ ਹੈ ਤੇ ਉਸ ਤੋਂ ਬਿਨਾਂ ਉਹ ਦੁਖੀ ਹੈ, ਇਕੱਲੀ ਹੈ।
ਅੱਛਾ, ਇਸ ਦੁੱਖ ਦਾ ਇਲਾਜ?
ਗੁਰਮੁਖ ਅੰਮ੍ਰਿਤ ਪੀਵਾ, ਮਤਲਬ ਕਿ ਇਸ ਵਿਛੋੜੇ ਦਾ ਦੁੱਖ ਮਿਟੇਗਾ ਗੁਰੂ ਦੇ ਸਨਮੁਖ ਹੋ ਕੇ, ਗੁਰੂ ਦੀ ਸਿੱਖਿਆ ਤੇ ਚੱਲ ਕੇ ਗੁਰਮੁਖ ਪਰਮਾਤਮਾ ਦੇ ਨਾਮ ਦਾ ਅੰਮ੍ਰਿਤ ਅੰਮ੍ਰਿਤ ਪੀਵਾ।
ਹਾਂਜੀ, ਅਗਲੀ ਤੁਕ ਤੇ ਆਉਂਦੇ ਹਾਂ, ਰਚਨਾ ਰਾਚ ਰਹੇ ਨਿਰੰਕਾਰੀ, ਪ੍ਰਭ ਮਨ ਕਰਮ ਸੁਕਰਮਾ। ਅ, ਪਹਿਲਾਂ ਆਪਾਂ ਕਿਰਤ ਕਰਮਾਂ ਦੀ ਗੱਲ ਸੁਣੀ ਸੀ, ਉਹ ਪਿਛਲੇ ਕੰਮਾਂ ਦਾ ਹਿਸਾਬ ਸੀ। ਇੱਥੇ ਕਰਮ ਸੁਕਰਮਾ ਦੀ ਗੱਲ ਹੋ ਰਹੀ ਹੈ। ਇਹਦਾ ਕੀ ਮਤਲਬ ਹੋਇਆ, ਖਾਸ ਕਰਕੇ ਜਦੋਂ ਅਸੀਂ ਰੱਬ ਦੀ ਰਚਨਾ 'ਚ ਪੂਰੀ ਤਰ੍ਹਾਂ ਰੁੱਝ ਗਏ ਹਾਂ?
ਰਚਨਾ ਰਾਚ ਰਹੇ ਨਿਰੰਕਾਰੀ, ਅਸੀਂ ਸਾਰੇ ਜੀਵ ਉਸ ਨਿਰੰਕਾਰ ਦੀ, ਉਸ ਆਕਾਰ ਰਹਿਤ ਰੱਬ ਦੀ ਬਣਾਈ ਇਸ ਰਚਨਾ, ਇਸ ਦੁਨੀਆ ਵਿੱਚ ਪੂਰੀ ਤਰ੍ਹਾਂ ਫਸੇ ਹੋਏ ਹਾਂ, ਰੁੱਝ ਗਏ ਹਾਂ, ਰਾਚ ਰਹੇ।
ਹਾਂ, ਇਹ ਤਾਂ ਹੈ।
ਹਾਂ, ਪਰ ਫਿਰ ਗੁਰੂ ਸਾਹਿਬ ਇੱਕ ਬਹੁਤ ਹੀ ਅਹ, ਕਹਿ ਲਓ ਇਨਕਲਾਬੀ ਗੱਲ ਕਹਿੰਦੇ ਨੇ।
ਅੱਛਾ, ਕੀ?
ਉਹ ਸਾਨੂੰ ਦੱਸਦੇ ਨੇ ਕਿ ਇਸ ਰਚਨਾ 'ਚ ਰਹਿੰਦੇ ਹੋਏ ਅਸਲ ਸੁਕਰਮ ਹੈ, ਚੰਗਾ ਵਧੀਆ ਸ੍ਰੇਸ਼ਟ ਕਰਮ ਹੈ ਪ੍ਰਭ ਮਨ।
ਪ੍ਰਭ ਮਨ।
ਹਾਂ, ਮਤਲਬ ਪਰਮਾਤਮਾ ਨੂੰ ਮਨ ਵਿੱਚ ਵਸਾਉਣਾ, ਰੱਬ ਦੀ ਯਾਦ, ਉਹਦੇ ਨਾਮ ਦਾ ਸਿਮਰਨ, ਉਹਦਾ ਡਰ ਤੇ ਪਿਆਰ ਦਿਲ 'ਚ ਰੱਖਣਾ, ਇਹੀ ਅਸਲ 'ਚ ਸਭ ਤੋਂ ਉੱਤਮ ਕਰਮ ਹੈ।
ਅੱਛਾ, ਤਾਂ ਬਾਕੀ ਕੰਮ?
ਬਾਕੀ ਸਾਰੇ ਦੁਨਿਆਵੀ ਕੰਮ ਭਾਵੇਂ ਚੰਗੇ ਨੇ ਜਾਂ ਮਾੜੇ, ਉਹ ਤਾਂ ਕਿਰਤ ਕਰਮਾ ਬਣਦੇ ਨੇ ਜਿਨ੍ਹਾਂ ਦਾ ਫਲ ਮਿਲਦਾ, ਪਰ ਕਰਮ ਸੁਕਰਮਾ ਉਹ ਹੈ ਜਿਹੜਾ ਸਾਨੂੰ ਇਸ ਕਰਮਾਂ ਦੇ ਚੱਕਰ ਤੋਂ ਉੱਪਰ ਚੁੱਕਦਾ ਹੈ ਤੇ ਰੱਬ ਨਾਲ ਜੋੜਦਾ।
ਵਾਹ! ਹੁਣ ਆਪਾਂ ਸ਼ਬਦ ਦੀ ਆਖਰੀ ਤੁਕ ਤੇ ਪਹੁੰਚ ਗਏ, ਨਾਨਕ ਪੰਥ ਨਿਹਾਲੇ ਸਾਧਨ, ਤੂੰ ਸੁੰਗ ਆਤਮ ਰਾਮਾ। ਇੱਥੇ ਇਹ ਆਖਰੀ ਅਰਜ਼ੋਈ ਕਿਵੇਂ ਸਾਹਮਣੇ ਆਉਂਦੀ ਹੈ? ਸਾਧਨ ਕੌਣ ਹੈ ਤੇ ਆਤਮ ਰਾਮਾ ਕੀ, ਤੇ ਕੀ ਬੇਨਤੀ ਹੋ ਰਹੀ ਹੈ?
ਇੱਥੇ ਸਾਧਨ ਦਾ ਮਤਲਬ ਹੈ ਉਹ ਜੀਵ ਇਸਤਰੀ, ਉਹ ਜੀਵ ਆਤਮਾ ਜਿਹੜੀ ਰੱਬ ਨੂੰ ਆਪਣਾ ਪਤੀ, ਆਪਣਾ ਸਭ ਕੁਝ ਮੰਨਦੀ ਹੈ।
ਠੀਕ।
ਤੇ ਉਹ ਪੁਕਾਰ ਰਹੀ ਹੈ ਆਤਮ ਰਾਮਾ ਨੂੰ, ਮਤਲਬ ਉਹ ਰਾਮ, ਉਹ ਰੱਬ ਜਿਹੜਾ ਹਰ ਆਤਮਾ ਵਿੱਚ ਹੈ, ਸਭ ਦੇ ਅੰਦਰ ਵਸਦਾ ਹੈ।
ਅੱਛਾ, ਜਿਹੜਾ ਸਭ ਦੇ ਅੰਦਰ ਹੈ।
ਹਾਂ, ਤਾਂ ਜੀਵ ਇਸਤਰੀ ਉਹ ਸਭ ਵਿੱਚ ਵਸਦੇ ਰੱਬ ਅੱਗੇ ਅਰਦਾਸ ਕਰਦੀ ਹੈ, ਹੇ ਸਭ ਦੇ ਅੰਦਰ ਵਸਦੇ ਵਾਲੇ ਪ੍ਰਭੂ, ਮੇਰੀ ਪੁਕਾਰ ਸੁਣ ਲੈ।
ਤੇ ਪੁਕਾਰ ਕੀ ਹੈ?
ਪੁਕਾਰ ਹੈ ਪੰਥ ਨਿਹਾਲੇ ਸਾਧਨ। ਇਹ ਜੀਵ ਇਸਤਰੀ ਤੇਰੇ ਮਿਲਾਪ ਦਾ ਰਾਹ ਪੰਥ ਤੋਂ ਤੱਕ ਰਹੀ ਹੈ, ਨਿਹਾਲੇ, ਤੇਰੇ ਵੱਲ ਆਉਣ ਵਾਲੇ ਰਾਹ ਨੂੰ ਦੇਖ ਰਹੀ ਹੈ ਬੜੀ ਉਮੀਦ ਨਾਲ, ਬੜੀ ਤਾਂਘ ਨਾਲ। ਇਹ ਅਰਦਾਸ ਸਿਰਫ ਰਾਹ ਤੱਕਣ ਦੀ ਨਹੀਂ, ਇਹ ਇੱਕ ਤਰ੍ਹਾਂ ਨਾਲ ਚੰਗੇ ਬੁੱਧੀ ਸੁਮਤੀ ਦੀ ਮੰਗ ਵੀ ਹੈ, ਤਾਂ ਕਿ ਉਸ ਪਰਮਾਤਮਾ ਦੇ ਨਾਮ ਦੀ ਸਹੀ ਸਮਝ ਆ ਸਕੇ ਤੇ ਉਹਦੇ ਮਿਲਾਪ ਦੇ ਕਾਬਲ ਬਣਿਆ ਜਾ ਸਕੇ। ਇਹ ਪੂਰਾ ਸਮਰਪਣ ਹੈ ਤੇ ਮਿਲਣ ਦੀ ਡੂੰਘੀ ਇੱਛਾ ਹੈ।
ਤੇ ਜੇ ਆਪਾਂ ਇਸ ਪੂਰੇ ਸ਼ਬਦ ਦੇ ਸਫ਼ਰ ਨੂੰ ਇਕੱਠਾ ਕਰਕੇ ਦੇਖੀਏ ਤਾਂ ਇਸ ਦਾ ਕੀ ਮਤਲਬ ਨਿਕਲਦਾ ਹੈ? ਇਹ ਸਿਰਫ ਕੋਈ ਦੁੱਖ ਦੀ ਕਹਾਣੀ ਨਹੀਂ ਲੱਗਦੀ, ਇਹ ਤਾਂ ਪੂਰੀ ਰੂਹਾਨੀ ਯਾਤਰਾ ਦਾ ਨਕਸ਼ਾ ਹੀ ਜਿਹਾ ਲੱਗਦਾ ਹੈ।
ਬਿਲਕੁਲ, ਇਹ ਸ਼ਬਦ ਕਈ ਪਰਤਾਂ ਵਾਲੀ ਅਰਦਾਸ ਹੈ। ਜੇ ਆਪਾਂ ਇਹਦੇ ਮੁੱਖ ਨੁਕਤੇ ਜੋੜੀਏ ਨਾ, ਤਾਂ ਇਹ ਸਾਨੂੰ ਦੱਸਦਾ ਹੈ ਕਿ ਪਹਿਲਾਂ ਸਾਡੀ ਜ਼ਿੰਦਗੀ ਤੇ ਪਿਛਲੇ ਕਰਮਾਂ, ਕਿਰਤ ਕਰਮਾਂ ਦਾ ਅਸਰ ਹੈ, ਪਰ ਇਸ ਨੂੰ ਰੱਬ ਦੀ ਰਜ਼ਾ ਦੇ ਸੋਤੂ ਭਲਾ ਮੰਨ ਕੇ ਸਵੀਕਾਰ ਕਰਨਾ।
ਹਾਂਜੀ।
ਦੂਜਾ, ਅਸੀਂ ਪੂਰੀ ਤਰ੍ਹਾਂ ਰੱਬ ਤੇ ਨਿਰਭਰ ਹਾਂ, ਉਸ ਤੋਂ ਬਿਨਾਂ ਆਤਮਿਕ ਜੀਵਨ ਸੋਚਿਆ ਵੀ ਨਹੀਂ ਜਾ ਸਕਦਾ, ਹਰ ਬਿਨ ਘੜੀ ਨਾ ਜੀਵਾ।
ਬਿਲਕੁਲ।
ਤੀਜਾ, ਰੱਬ ਤੋਂ ਵਿਛੋੜਾ ਬਹੁਤ ਡੂੰਘਾ ਦੁੱਖ ਦੁਹੇਲੀ ਦਿੰਦਾ ਹੈ, ਜਿਸ ਵਿੱਚ ਹੋਰ ਕੋਈ ਸਹਾਰਾ ਨਹੀਂ ਦਿਸਦਾ, ਕੋਈ ਨਾ ਬੇਲੀ।
ਸਹੀ।
ਚੌਥਾ, ਇਸ ਦੁੱਖ ਦਾ ਇਲਾਜ ਤੇ ਰੱਬ ਨਾਲ ਮਿਲਾਪ ਦਾ ਰਾਹ ਗੁਰੂ ਦੇ ਦੱਸੇ ਰਾਹ ਤੇ ਚੱਲ ਕੇ ਗੁਰਮੁਖ ਨਾਮ ਅੰਮ੍ਰਿਤ ਪੀਣ ਨਾਲ ਮਿਲਦਾ, ਅੰਮ੍ਰਿਤ ਪੀਵਾ।
ਹੂੰ।
ਪੰਜਵਾਂ, ਇਸ ਦੁਨੀਆ ਵਿੱਚ ਰਹਿੰਦੇ ਹੋਏ ਸਭ ਤੋਂ ਵਧੀਆ ਕਰਮ, ਕਰਮ ਸੁਕਰਮਾ, ਰੱਬ ਨੂੰ ਮਨ ਵਿੱਚ ਵਸਾਉਣਾ ਹੈ, ਪ੍ਰਭ ਮਨ।
ਸੀ।
ਤੇ ਛੇਵਾਂ, ਆਖਿਰ ਵਿੱਚ ਜੀਵਾਤਮਾ ਸਾਧਨ, ਉਹ ਸਭ ਵਿੱਚ ਵਸਦੇ ਰੱਬ ਆਤਮ ਰਾਮਾ ਅੱਗੇ ਮਿਲਾਪ ਦਾ ਰਾਹ ਤੱਕਦੀ ਹੋਈ ਅਰਦਾਸ ਕਰਦੀ ਹੈ।
ਤੇ ਕਹਿ ਸਕਦੇ ਹਾਂ ਕਿ ਇਹ ਸ਼ਬਦ ਕਰਮ, ਰਜ਼ਾ, ਨਿਰਭਰਤਾ, ਵਿਛੋੜਾ, ਫਿਰ ਗੁਰੂ ਦੀ ਮਹੱਤਤਾ, ਨਾਮ ਸਿਮਰਨ ਦੀ ਸਰਵੋਤਮਤਾ ਤੇ ਮਿਲਾਪ ਦੀ ਤਾਂਘ, ਇਹ ਸਾਰੇ ਪਹਿਲੂ ਇੱਕੋ ਲੜੀ 'ਚ ਪਰੋ ਦਿੰਦਾ ਹੈ।
ਬਿਲਕੁਲ।
ਇੱਕ ਮਹੱਤਵਪੂਰਨ ਸਵਾਲ ਜਿਹੜਾ ਇਸ ਸ਼ਬਦ ਦੀ ਵਿਚਾਰਧਾਰਾ 'ਚ ਉੱਠਦਾ ਹੈ, ਉਹ ਹੈ ਕਿ ਜੇਕਰ ਪਰਮਾਤਮਾ ਨੂੰ ਮਨ ਵਿੱਚ ਵਸਾਉਣਾ, ਪ੍ਰਭ ਮਨ ਹੀ ਸਭ ਤੋਂ ਉੱਤਮ ਕਰਮ, ਕਰਮ ਸੁਕਰਮਾ ਹੈ, ਤਾਂ ਇਸ ਸਮਝ ਦਾ ਸਾਡੇ ਰੋਜ਼ ਦੇ ਜੀਵਨ ਤੇ, ਸਾਡੀਆਂ ਦੁਨਿਆਵੀ ਜ਼ਿੰਮੇਵਾਰੀਆਂ ਤੇ, ਸਾਡੀ ਕਿਰਤ ਕਮਾਈ ਤੇ, ਸਾਡੇ ਸਮਾਜਿਕ ਰਿਸ਼ਤਿਆਂ ਤੇ ਕੀ ਅਸਰ ਪੈਣਾ ਚਾਹੀਦਾ?
ਜੀ। ਹੂੰ, ਸਹੀ ਸਵਾਲ ਹੈ।
ਕੀ ਸੁਕਰਮਾ ਮਤਲਬ ਨਾਮ ਸਿਮਰਨ ਸਾਨੂੰ ਸਾਡੇ ਬਾਕੀ ਕਰਮਾਂ ਯਾਨੀ ਕੰਮਾਂ ਤੋਂ ਵੱਖਰਾ ਕਰ ਦਿੰਦਾ ਹੈ, ਜਾਂ ਫਿਰ ਉਹ ਉਹਨਾਂ ਨੂੰ ਵੀ ਪ੍ਰਭਾਵਿਤ ਕਰਦਾ ਹੈ, ਉਹਨਾਂ ਨੂੰ ਕੋਈ ਨਵੀਂ ਦਿਸ਼ਾ ਦਿੰਦਾ ਹੈ?
ਹਾਂ, ਇਹਨਾਂ ਦਾ ਆਪਸ ਵਿੱਚ ਰਿਸ਼ਤਾ ਕੀ ਹੈ?
ਬਿਲਕੁਲ। ਕੀ ਸਿਰਫ ਅੰਦਰੋਂ ਯਾਦ ਕਰਨਾ ਕਾਫੀ ਹੈ ਜਾਂ ਫਿਰ ਉਹ ਯਾਦ ਸਾਡੇ ਬਾਹਰਲੇ ਕੰਮਾਂ ਵਿੱਚ ਵੀ ਦਿਸਣੀ ਚਾਹੀਦੀ ਹੈ?
ਇਸੇ ਵਿਚਾਰ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੇ ਪੋਡਕਾਸਟ ਵਿੱਚ ਕੁਝ ਹੋਰ ਸ਼ਬਦਾਂ ਦੀ ਵਿਚਾਰ ਆਪ ਜੀ ਦੇ ਸਾਹਮਣੇ ਪੇਸ਼ ਕਰਾਂਗੇ।
ਤਦ ਤੱਕ ਲਈ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।